ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਇੱਕ 1.5 ਟਨ ਦਾ AC ਇੱਕ ਸਾਲ ਦੇ ਵਿੱਚ ਕਿੰਨੀ ਬਿਜਲੀ ਖਾਂਦਾ ਹੈ। ਜਿਹੜੇ ਦੋਸਤਾਂ ਨੂੰ ਇਹ ਸ਼ੱਕ ਹੈ ਕਿ ਇਨਵਰਟਰ AC ਬਿਜਲੀ ਘੱਟ ਖਾਂਦਾ ਹੈ ਤੇ ਨਾਨ ਇਨਵਰਟਰ AC ਬਿਜਲੀ ਜ਼ਿਆਦਾ ਖਾਂਦਾ ਹੈ, ਮਿਤਸੂਬਿਸ਼ੀ ਦਾ AC ਬਿਜਲੀ ਘੱਟ ਖਾਂਦਾ ਹੈ ਜਾਂ ਡਾਇਕਨ ਦਾ ਘੱਟ ਖਾਂਦਾ ਹੈ, ਉਹ ਮਿੱਤਰ ਇਹ ਵੀਡੀਓ ਜ਼ਰੂਰ ਦੇਖਣ। ਦੋਸਤੋ, ਮੈਂ ਦਿਲਬਾਗ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ ਟੈਕਨੀਕਲ ਦਿਲਬਾਗ YouTube ਤੇ Facebook channel ਤੇ ਤੁਹਾਡਾ ਸਵਾਗਤ ਕਰਦਾ ਹਾਂ। ਕੁਝ ਲੋਕਾਂ ਦੀ AC ਦੀ ਸਵਿਚ ਹਮੇਸ਼ਾ ਔਨ ਹੀ ਰਹਿੰਦੀ ਹੈ ਤੇ ਰਿਮੋਟ ਤੋਂ AC ਬੰਦ ਕਰ ਦਿੰਦੇ ਨੇ ਤੇ ਸਟੈਬਲਾਈਜ਼ਰ ਵਿੱਚ ਬਿਜਲੀ ਹਮੇਸ਼ਾ ਚੱਲਦੀ ਰਹਿੰਦੀ ਹੈ। ਅੱਜ ਤੁਹਾਨੂੰ ਦਿਖਾਉਣੇ ਹਾਂ ਕਿ ਸਟੈਬਲਾਈਜ਼ਰ ਇਕੱਲਾ ਕਿੰਨੀ ਲਾਈਟ ਖਾਂਦਾ ਹੈ। ਆਪਾਂ ਇਹ ਸਮਾਰਟ ਮੀਟਰ ਲਾਇਆ ਸੀ ਅਪ੍ਰੈਲ ਦੇ ਸਟਾਰਟ ਵਿੱਚ ਤੇ ਹੁਣ AC ਹੋ ਗਿਆ ਬੰਦ। ਅੱਜ ਹੈਗੀ 12 ਅਕਤੂਬਰ ਤੇ AC ਚੱਲਿਆ ਲਗਭਗ 6 ਮਹੀਨੇ। ਡੈਕਨ ਦਾ AC ਆ 3 ਸਟਾਰ। ਇਹ AC ਸਵੇਰ 8 ਵਜੇ ਤੋਂ ਦੁਪਹਿਰ ਦੇ 2 ਵਜੇ ਤੱਕ ਬੰਦ ਰਹਿੰਦਾ ਸੀ ਤੇ ਬਾਕੀ ਸਾਰਾ ਦਿਨ ਤੇ ਸਾਰੀ ਰਾਤ ਚੱਲਦਾ ਸੀ। 24 ਘੰਟਿਆਂ ਵਿੱਚੋਂ ਇਹ AC ਚੱਲਦਾ ਸੀ 18 ਘੰਟੇ ਤੇ 6 ਮਹੀਨੇ AC ਚੱਲਿਆ ਇਹ 18 ਘੰਟੇ। ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਕਿ ਸਟੈਬਲਾਈਜ਼ਰ ਕਿੰਨਾ ਕਰੰਟ ਖਾਂਦਾ ਹੈ ਤੇ ਇਨਡੋਰ ਕਿੰਨਾ ਕਰੰਟ ਖਾਂਦਾ ਤੇ ਆਊਟਡੋਰ ਕਿੰਨਾ ਕਰੰਟ ਖਾਂਦਾ ਹੈ। ਆਪਾਂ AC ਨੂੰ ਕਰਨ ਲੱਗੇ ਹਾਂ ਔਨ ਤੇ ਮੀਟਰ ਦੇ ਉੱਪਰ ਟੌਪ ਤੇ ਲਿਖਿਆ ਹੈ 12 W, ਜਿਸ ਦਾ ਮਤਲਬ ਹੈ ਸਟੈਬਲਾਈਜ਼ਰ 12 ਵਾਟ ਲੋਡ ਲੈ ਰਿਹਾ ਹੈ। AC Ajay on ਨਹੀਂ ਕੀਤਾ, ਰਿਮੋਟ ਤੋਂ ਬੰਦ ਹੈ। ਸਟੈਬਲਾਈਜ਼ਰ ਤੇ 12 ਵਾਟ ਘੰਟੇ ਦੇ ਕੰਜ਼ਿਊਮ ਕਰਦਾ ਹੈ ਤਾਂ 2 ਮਹੀਨੇ ਵਿੱਚ 13 ਯੂਨਿਟ ਤੇ 6 ਮਹੀਨਿਆਂ ਵਿੱਚ 39 ਯੂਨਿਟ, ਲਗਭਗ 292 ਰੁਪਏ ਦੀ ਬਿਜਲੀ ਦੀ ਵਰਤੋਂ ਕੀਤੀ ਹੈ ਸਟੈਬਲਾਈਜ਼ਰ ਨੇ। ਹੁਣ ਆਪਾਂ ਔਨ ਕਰਦੇ ਹਾਂ ਇਨਡੋਰ ਯੂਨਿਟ ਤੇ ਉੱਪਰ ਟੌਪ ਤੇ ਦੇਖਦੇ ਹਾਂ ਇਨਡੋਰ ਆਪਣੀ ਸਪੀਡ ਵਧਾ ਰਿਹਾ ਹੈ ਤੇ ਇਹ ਆ ਕੇ 32 ਵਾਟ ਤੇ ਰੁਕ ਗਿਆ ਹੈ। ਇਸ ਦੇ ਵਿੱਚੋਂ ਜੇ 12 ਵਾਟ ਸਟੈਬਲਾਈਜ਼ਰ ਦੀ ਘਟਾ ਦਿੰਦੇ ਹਾਂ ਤੇ ਬਾਕੀ ਰਹਿ ਗਈ 20 ਵਾਟ। ਇਨਡੋਰ ਖਪਤ ਕਰ ਰਿਹਾ ਹੈ 20 ਵਾਟ। ਹੁਣ ਕੰਪਰੈਸ਼ਰ ਔਨ ਹੋਇਆ ਹੈ ਤੇ ਪਾਵਰ ਦੀ ਖਪਤ 1250 ਵਾਟ ਤੇ ਆ ਕੇ ਰੁਕ ਗਈ ਹੈ। ਤੇ ਸਭ ਤੋਂ ਹੇਠਾਂ ਖੱਬੇ ਹੱਥ ਦੇਖਦੇ ਹਾਂ ਤਾਂ 5.50 A ਲਿਖਿਆ ਹੈ, ਜਿਸ ਦਾ ਮਤਲਬ ਲਗਭਗ ਬਿਜਲੀ ਦੀ ਖਪਤ 5.5 ਐਂਪੀਅਰ AC ਕਰ ਰਿਹਾ ਹੈ। ਹੁਣ ਮੌਸਮ ਠੰਡਾ ਹੈ, ਇਹ ਖਪਤ ਗਰਮੀਆਂ ਵਿੱਚ 5.5 ਦੀ ਜਗ੍ਹਾ 7.5, 8 ਐਂਪੀਅਰ ਵੀ ਹੋ ਸਕਦੀ ਹੈ। ਜਿੰਨੀ ਜ਼ਿਆਦਾ ਗਰਮੀ ਪੈਂਦੀ ਹੈ, ਉਨੀ ਜ਼ਿਆਦਾ ਖਪਤ ਬਿਜਲੀ ਦੀ AC ਕਰੂਗਾ। ਹੁਣ ਦੂਜੀ ਲਾਈਨ ਵਿੱਚ ਦੇਖਦੇ ਹਾਂ ਕਿ 1974 KW ਲਿਖਿਆ ਹੋਇਆ ਹੈ, ਜਿਸ ਦਾ ਮਤਲਬ ਹੈ AC ਨੇ ਅਪ੍ਰੈਲ ਤੋਂ ਲੈ ਕੇ ਹੁਣ ਤੱਕ 12 ਅਕਤੂਬਰ ਤੱਕ 6 ਮਹੀਨਿਆਂ ਵਿੱਚ 1974 ਯੂਨਿਟਾਂ ਕੁੱਲ ਬਿਜਲੀ ਦੀ ਖਪਤ ਕੀਤੀ ਹੈ। ਜੇਕਰ ਤੁਹਾਡੇ ਘਰ ਇੱਕ AC ਲੱਗਿਆ ਹੈ ਤੇ ਯੂਨਿਟ ਦਾ ਰੇਟ ਅਲੱਗ ਲੱਗੂਗਾ। ਜੇਕਰ ਤੁਹਾਡੇ ਘਰ ਤਿੰਨ ਚਾਰ AC ਲੱਗੇ ਨੇ ਤੇ ਯੂਨਿਟਾਂ ਦੀ ਖਪਤ ਵੱਧ ਹੋਣ ਕਾਰਨ ਰੇਟ ਵੀ ਵੱਧ ਲੱਗੇਗਾ। ਇਹ ਰੇਟ 7.5 ਤੋਂ 9, 9.5 ਰੁਪਏ ਪ੍ਰਤੀ ਯੂਨਿਟ ਹੋ ਸਕਦਾ ਹੈ। ਇਹ AC ਮੇਰੇ ਆਪਣੇ ਘਰ ਲੱਗਿਆ ਹੋਇਆ ਹੈ, ਡਾਇਕਨ ਦਾ 3 ਸਟਾਰ AC ਅਤੇ ਯੂਨਿਟ ਦਾ ਰੇਟ ਲੱਗਿਆ ਹੈ 7.5 ਰੁਪਏ ਪ੍ਰਤੀ ਯੂਨਿਟ। ਤੇ 1974 ਯੂਨਿਟਾਂ ਦਾ 7.5 ਰੁਪਏ ਦੇ ਨਾਲ ਜੇ ਆਪਾਂ ਗੁਣਾ ਕਰਾਂਗੇ ਤਾਂ 14,805 ਰੁਪਏ ਬਣਦੇ ਨੇ।
ਤੇ ਜੇਕਰ ਆਪਾਂ 3 ਤੇ ਡਿਵਾਈਡ ਕਰਦੇ ਹਾਂ ਤਾਂ ਹਰ 2 ਮਹੀਨਿਆਂ ਬਾਅਦ ਜਿਹੜਾ ਬਿੱਲ ਬਣਦਾ ਹੈ, ਉਹ ਬਿੱਲ ਆਉਂਦਾ ਹੈ ਲਗਭਗ 4935 ਰੁਪਏ, ਯਾਨੀ ਕਿ 5000 ਰੁਪਏ ਦੇ ਤਿੰਨ ਬਿੱਲ ਬਣੇ। ਜੇ ਵਿੱਚ 500 ਰੁਪਏ ਇੱਕ ਸਰਵਿਸ ਦੇ ਵੀ ਜੋੜ ਦਈਏ ਤਾਂ 15,305 ਰੁਪਏ ਬਣੇ। ਤੇ ਜੇ ਪ੍ਰਤੀ ਮਹੀਨਾ ਖਰਚਾ ਦੇਖੀਏ, ਭਾਵੇਂ ਗਰਮੀ ਹੋਵੇ ਤੇ ਭਾਵੇਂ ਸਰਦੀ, ਵੀ ਆਪਾਂ ਨੂੰ 1.5 ਟਨ ਦੇ AC ਦਾ ਖਰਚਾ ਕਿੰਨਾ ਪੈਂਦਾ ਇੱਕ ਮਹੀਨੇ ਦਾ, ਤਾਂ ਇਸ ਦੀ ਲਾਗਤ ਆਉਂਦੀ ਹੈ 1275 ਰੁਪਏ ਪ੍ਰਤੀ ਮਹੀਨਾ ਤੁਹਾਨੂੰ AC ਦਾ ਖਰਚਾ ਪੈਂਦਾ ਹੈ, ਭਾਵੇਂ ਸਰਦੀਆਂ ਹੋਣ ਭਾਵੇਂ ਗਰਮੀਆਂ। ਅਗਰ ਇਹ ਖਰਚਾ 1275 ਤਾਂ ਇੰਨਾ ਪਊਗਾ ਜੇਕਰ ਤੁਹਾਡੇ AC ਦੇ ਵਿੱਚ ਕੋਈ ਫਾਲਟ ਨਹੀਂ ਹੈ ਤਾਂ। ਜੇਕਰ ਤੁਹਾਡਾ AC ਬਿਜਲੀ ਦੀ ਖਪਤ ਵੱਧ ਕਰਦਾ ਹੈ, ਕੋਈ ਨੁਕਸ ਹੈ ਜਾਂ ਪੁਰਾਣੇ ਮਾਡਲ ਦਾ AC ਹੈ, ਤਾਂ ਇਹ ਪ੍ਰਤੀ ਮਹੀਨਾ 1275 ਰੁਪਏ ਜੋ ਖਰਚਾ ਇਹ ਹੋਰ ਵੀ ਵੱਧ ਜਾਂਦਾ ਹੈ। ਦੋਸਤੋ, ਇਹ ਸਮਾਰਟ ਮੀਟਰ ਲਗਭਗ 1300 ਰੁਪਏ ਦਾ ਹੈ ਤੇ Amazon ਤੇ ਉਪਲਬਧ ਹੈ, ਜਿਸ ਦੀ ਫੋਟੋ ਤੁਹਾਨੂੰ ਦਿਖਾ ਰਿਹਾ ਹਾਂ। ਦੂਸਰਾ ਦੋਸਤੋ, ਇਹ ਮੀਟਰ ਨਾਲ ਦੀ ਨਾਲ ਹੀ ਤੁਹਾਨੂੰ ਦੱਸ ਰਿਹਾ ਹੈ ਕਿ ਕਿੰਨੀ ਵੋਲਟ ਆ ਰਹੀ ਹੈ ਜਿਸ ਤੇ AC operate ਹੋਇਆ ਹੈ। ਤੇ ਇਸ ਦੇ ਨਾਲ ਹੀ ਇੱਕ ਹੋਰ ਬਹੁਤ ਵੱਡੀ ਇਹਦੇ 'ਚ ਖਾਸੀਅਤ ਹੈ, ਜਦੋਂ ਆਪਾਂ ਜਨਰੇਟਰ ਤੇ AC ਚਲਾਉਣੇ ਆ ਤੇ ਨਾਲ ਦੀ ਨਾਲ ਦੱਸਦਾ ਕਿ ਤੁਹਾਡੇ ਜਨਰੇਟਰ ਦੀ ਸਪੀਡ ਜਾਂ ਜਨਰੇਟਰ ਦੇ ਚੱਕਰ ਸਹੀ ਨੇ, ਵੱਧ ਨੇ ਜਾਂ ਘੱਟ ਨੇ, ਇਹ ਉਹ ਵੀ ਨਾਲ ਦੱਸੂਗਾ ਕਿ ਉਹ ਨਾਲ ਇਹਦੇ ਸ਼ੋਅ ਹੋ ਰਹੀ ਹੈ 50 ਹਰਟਜ਼ ਦੀ ਫਰੀਕੁਐਂਸੀ। ਜੇ ਤੁਹਾਡੇ ਜਨਰੇਟਰ ਦੀ ਸਪੀਡ ਵੱਧ ਹੈ ਜਾਂ ਘੱਟ ਹੈ ਤਾਂ 50 ਹਰਟਜ਼ ਤੋਂ ਫਰੀਕੁਐਂਸੀ 47, 48, 49, 51, 52 ਸ਼ੋਅ ਕਰੂਗਾ, ਜਿਸ ਦੇ ਨਾਲ ਤੁਹਾਡੀ ਸਪੀਡ ਜਨਰੇਟਰ ਦੀ ਸ਼ੋਅ ਹੋਊਗੀ ਕਿ ਸਹੀ ਹੈ।
ਤੋ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਵੀਡੀਓ ਵੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ ਜੀ।